ਫਤਿਹ ਮੀਡੀਆ ਪੰਜ ਦੇ ਉੱਪਰ ਤੁਹਾਡਾ ਸਵਾਗਤ ਹੈ। ਰਾਇਮੈਟੋਲੋਜੀ, ਆਰ ਏ ਫੈਕਟਰ ਜਿਹਨੂੰ ਅਸੀਂ ਕਹਿੰਦੇ ਆ, ਹੱਡੀਆਂ ਖਰਾਬ ਹੋਣੀਆਂ ਇੱਕ ਵੱਡਾ ਕਾਰਨ। AIIMS ਨੇ ਦੱਸਿਆ ਹੈ, ਦਿੱਲੀ ਦੇ ਵਿੱਚ AIIMS ਭਾਰਤ ਦਾ ਇੱਕ ਮੰਨਿਆ ਪਰਮੰਨਿਆ ਜਿਹੜਾ ਅਦਾਰਾ ਹੈ ਮੈਡੀਕਲ ਖੇਤਰ ਦੇ ਵਿੱਚ, ਉਸ ਨੇ ਇਹ ਇੱਕ ਨਵਾਂ ਬਿਆਨ ਜਾਰੀ ਕੀਤਾ ਹੈ, ਇੱਕ ਰਿਸਰਚ ਕੀਤੀ ਹੈ ਕਿ ਪ੍ਰਦੂਸ਼ਣ ਤੁਹਾਡੇ ਸਰੀਰ ਦੀਆਂ ਹੱਡੀਆਂ ਨੂੰ ਗਾਲ ਰਿਹਾ ਹੈ। ਆਰ ਏ ਫੈਕਟਰ, ਗਠੀਆ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਜਿਹੜਾ ਸਰੀਰ ਹੈ ਉਹਦੇ ਉੱਪਰ ਪ੍ਰਦੂਸ਼ਣ ਦਾ ਇੰਨਾ ਜ਼ਿਆਦਾ ਪ੍ਰਭਾਵ ਪੈ ਰਿਹਾ ਹੈ ਕਿ ਉਹ ਬਹੁਤ ਜ਼ਿਆਦਾ ਤੇਜ਼ੀ ਨਾਲ, ਜਿੱਥੇ ਇੱਕ ਤਾਂ ਆਮ ਬਿਮਾਰੀ ਲੱਗ ਜਾਂਦੀ ਹੈ ਇਹ ਸਰੀਰ ਨੂੰ, ਉਹਨੇ ਹੌਲੀ ਹੌਲੀ ਆਪਣਾ ਕੰਮ ਕਰਨਾ, ਪਰ ਪ੍ਰਦੂਸ਼ਣ ਉਹਦੇ 'ਚ ਡਬਲ ਸਪੀਡ ਫੜਦਾ ਤੇ ਬਹੁਤ ਜਲਦੀ ਹੱਡੀਆਂ ਨੂੰ ਗਾਲ ਰਿਹਾ ਹੈ। ਪੀ ਐਮ ਦੋ ਪੁਆਇੰਟ ਪੰਜ ਦੀ ਜਿਹੜੀ ਮਾਤਰਾ ਹੈ ਪ੍ਰਦੂਸ਼ਣ ਦੀ, ਉਹ ਬਹੁਤ ਜ਼ਿਆਦਾ ਖਰਾਬ ਕਰ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਦਿੱਲੀ AIIMS ਦੇ ਵਿੱਚ ਹੱਡੀਆਂ ਦੇ ਜੋੜਾਂ ਦਾ ਜਿਹੜਾ ਡਿਪਾਰਟਮੈਂਟ ਆ, ਹੱਡੀਆਂ ਦਾ ਵਿਭਾਗ ਆ ਜਿਹੜਾ, ਉਹਦੇ 'ਚ ਦੁੱਗਣੇ ਤੋਂ ਤਿੱਗਣੇ ਮਰੀਜ਼ ਆਉਂਦੇ ਨੇ, ਖਾਸ ਤੌਰ ਤੇ ਪ੍ਰਦੂਸ਼ਣ 'ਚ ਵਾਧਾ ਹੋਣ ਤੋਂ ਬਾਅਦ। ਅਤੇ ਜੇਕਰ ਗੱਲ ਕੀਤੀ ਜਾਵੇ ਭਾਰਤ ਦੀ ਤਾਂ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਦੂਸ਼ਣ ਜਿਹੜਾ ਫੈਲ ਰਿਹਾ ਹੈ। ਏਅਰ ਕੁਆਲਿਟੀ ਇੰਡੈਕਸ, ਸ਼ਾਇਦ ਅੱਜ ਹਰ ਬੰਦਾ ਇਸ ਗੱਲ ਤੋਂ ਜਾਣੂ ਆ, ਕੁਝ ਦੇਰ ਪਹਿਲਾਂ ਨਹੀਂ ਸੀ ਜਾਣੂ। ਜਿਹਦਾ ਵਾਹ ਪੈਂਦਾ ਨਾ, ਸਾਹ ਦੇ ਰੋਗੀ ਹੁੰਦੇ ਨੇ ਜਿਹੜੇ, ਉਹਨਾਂ ਦਾ ਜਦੋਂ ਵਾਹ ਪੈਂਦਾ ਸਾਹ ਦੇ ਰੋਗੀਆਂ ਨਾਲ, ਫਿਰ ਪਤਾ ਲੱਗਦਾ ਕਿ ਏਅਰ ਕੁਆਲਿਟੀ ਇੰਡੈਕਸ ਕਿੰਨੀ ਜ਼ਰੂਰੀ ਹੈ। ਸੌ ਤੋਂ ਉੱਪਰ ਮਾੜੀ ਹੀ ਮਾੜੀ ਆ, ਪਰ ਤਿੰਨ ਸੌ, ਚਾਰ ਸੌ, ਪੰਜ ਸੌ, ਇਹ ਰੱਬ ਆਸਰੇ ਹੀ ਸਿਸਟਮ ਜਿਹੜਾ ਚੱਲ ਰਿਹਾ। ਸੋ ਗੁਰਬਾਣੀ ਨੂੰ ਅਸੀਂ ਮੰਨਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ ਜਿਹਨੂੰ ਗੁਰੂ ਦਾ ਦਰਜਾ ਦਿੱਤਾ ਗਿਆ, ਉਹਨੂੰ ਇੰਨਾ ਗੰਦਲਾ ਕਰ ਛੱਡਦੇ ਆ, ਕਿਉਂਕਿ ਸਾਡੀ ਕਿਤੇ ਨਾ ਕਿਤੇ ਈਗੋ, ਅਸੀਂ ਵੱਡੀ ਗੱਡੀ ਲੈ ਕੇ ਜਾਣੀ ਆ ਮਾਰਕੀਟ ਦੇ ਵਿੱਚ, ਜਿੱਥੇ ਸਾਈਕਲਾਂ ਤੇ ਸਰ ਸਕਦਾ ਸੀ, ਉੱਥੇ ਵੱਡੀਆਂ ਵੱਡੀਆਂ ਜਿਹੜੇ ਬਹੁਤ ਮੁੱਦੇ ਨੇ, ਕਿਹੜਾ ਮੁੱਦਾ ਛੱਡੀਏ, ਪਰ ਸ਼ੁਰੂਆਤ ਅਸੀਂ ਇਹ ਅਪੀਲ ਕਰਾਂਗੇ ਦਰਸ਼ਕਾਂ ਨੂੰ, ਆਪਣੇ ਤੇ ਆਪ ਤੇ ਕਰੀਏ। ਸਾਈਕਲ ਉਹ ਹੈ, ਬਾਨਵੇਂ ਬਾਨਵੇਂ, ਪਚਾਨਵੇਂ ਪਚਾਨਵੇਂ ਸਾਲ ਦੇ ਬਜ਼ੁਰਗ ਵੇਖੇ ਨੇ ਜਿਨ੍ਹਾਂ ਨੂੰ ਨਾ ਸ਼ੂਗਰ ਨਾ ਕੋਈ ਰੋਗ, ਜਿਹੜੇ ਸਾਈਕਲਿੰਗ ਕਰਦੇ ਨੇ। ਪ੍ਰਦੂਸ਼ਣ ਬਹੁਤ ਵੱਡਾ ਇਸ ਵੇਲੇ ਇੱਕ ਸਮੱਸਿਆ ਹੈ ਭਾਰਤ ਲਈ ਖਾਸ ਤੌਰ ਤੇ। ਵਿਦੇਸ਼ਾਂ ਦੇ ਵਿੱਚ ਕੰਟਰੋਲ ਹੈ, ਬਹੁਤ ਵਧੀਆ, ਬਹੁਤ ਵਧੀਆ ਕਲਾਈਮੇਟਸ ਆ, ਬਹੁਤ ਕੁਝ ਆ, ਪਰ ਅਦਾਰੇ ਨੇ ਜਿਹੜੇ ਉਹ ਪਿੱਛੇ ਜੇ ਰੌਲਾ ਪਿਆ ਸੀ ਚਮਕੌਰ ਸਾਹਿਬ ਕੋਲ ਰੁਚੀਕਾ ਮਿੱਲ ਲੱਗਣ ਦਾ, ਉੱਥੇ ਬਹੁਤ ਲੋਕਾਂ ਨੇ, ਮੱਤੇਵਾੜੇ ਬਹੁਤ ਪੰਜਾਬ ਦੇ ਲੋਕਾਂ ਨੇ, ਉਹਦੇ 'ਚ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ ਉਹਦੇ ਪਰ ਸਿੱਧੇ ਐਲੀਗੇਸ਼ਨ ਲੱਗਿਆ, ਤੁਸੀਂ ਕਲੀਨ ਚਿੱਟਾ ਕਿਵੇਂ ਦੇ ਸਕਦੇ ਹੋ? ਬੁੱਢੇ ਨਾਲੇ ਦੀ ਆਪਾਂ ਗੱਲ ਕਰੀਏ ਲੁਧਿਆਣੇ ਦੀ, ਉਹਦੇ ਉੱਪਰ ਬਵਾਲ ਹੈ ਕਿ ਤੁਸੀਂ ਕਰ ਕੀ ਰਹੇ ਹੋ? ਪ੍ਰਦੂਸ਼ਣ ਵਿਭਾਗ ਡਿਪਾਰਟਮੈਂਟ, ਇਹ ਲੋਕਾਂ ਨੇ ਥੋੜੀ ਹੁਣ ਪ੍ਰਦੂਸ਼ਣ ਕੰਟਰੋਲ ਕਰਨਾ। ਲੋਕ ਜੇ ਬੇਵਕੂਫੀਆਂ ਕਰਦੇ ਨੇ ਤਾਂ ਭੁਗਤ ਰਹੇ ਨੇ, ਪਰ ਸਰਕਾਰ ਜਿਹਨੂੰ ਇੱਕ ਜ਼ਿੰਮਾ ਹੈ, ਇੱਕ ਡਿਪਾਰਟਮੈਂਟ ਜਿਹਨੂੰ ਜ਼ਿੰਮਾ ਹੈ, ਉਹਨੇ ਵੀ ਪ੍ਰਦੂਸ਼ਣ ਕੰਟਰੋਲ ਕਰਨਾ ਹੈ। ਪਰ ਸ਼ੁਰੂਆਤ ਫੇਰ ਅਸੀਂ ਆਪਣੇ ਆਪ ਤੋਂ ਕਰੀਏ। ਦੂਜੇ ਕੰਨੀ ਜਦੋਂ ਅਸੀਂ ਇੱਕ ਉਂਗਲ ਕਰਦੇ ਹਾਂ ਤਾਂ ਦੇਖੋ ਇੱਕ, ਦੋ, ਤਿੰਨ, ਚਾਰ ਉਂਗਲਾਂ ਸਾਡੇ ਵੱਲ ਨੇ। ਅਸੀਂ ਇੱਕ ਡਿਪਾਰਟਮੈਂਟ ਵੱਲ ਕਰੀਏ, ਪੰਜਾਬ ਦਾ ਹੋਵੇ ਭਾਰਤ ਦਾ ਪ੍ਰਦੂਸ਼ਣ ਕੰਟਰੋਲ, ਪਰ ਆਹ ਚਾਰ ਉਂਗਲੀਆਂ ਸਾਡੇ ਵੱਲ, ਅਸੀਂ ਕਿੱਥੇ ਕਿੱਥੇ ਰੋਕ ਸਕਦੇ ਹਾਂ ਉਹ ਜ਼ਰੂਰੀ ਆ। ਦਿਓਲ ਸਾਹਿਬ, ਕੀ ਕਹਿਣਾ ਚਾਹੋਗੇ? ਬੜਾ ਸੈਂਸਿਟਿਵ ਮੁੱਦਾ, ਬਹੁਤ ਜ਼ਿਆਦਾ। ਆਉਣ ਵਾਲੀਆਂ ਪੀੜ੍ਹੀਆਂ, ਸਾਡੀ ਤਾਂ ਚਲੋ ਲੰਘ ਗਈ ਅੱਧੀ, ਜਿੰਨਾ ਕੁ ਹੋਰ ਆ ਸਵਾਸ ਮਾਲਕ ਨੂੰ ਪਤਾ, ਪਰ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਤਬਾਹੀ ਛੱਡ ਕੇ ਜਾ ਰਹੇ ਹਾਂ।
ਬਲ ਸਾਹਿਬ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਕਸੀਜਨ ਸਿਲੰਡਰ ਲੈ ਕੇ ਘੁੰਮਣਾ ਪੈਣਾ ਵਾ, ਜਿਹੜੇ ਹਾਲਾਤ ਬਣ ਰਹੇ ਨੇ। ਦੇਖੋ, ਪੂਰੇ ਇੰਡੀਆ ਦੇ ਵਿੱਚ ਜਿਹੜਾ ਆਈ ਕਿਊ ਜਿਹੜਾ ਲੈਵਲ ਆ ਨਾ, ਜਿਹੜਾ ਉਹ ਉਹ ਏਅਰ ਕੁਆਲਿਟੀ ਵਾਲਾ ਪੰਜਾਹ ਜਿਹੜਾ ਵਾ, ਉਹ ਸਿਰਫ ਉੱਤਰਾਖੰਡ ਦੇ ਵਿੱਚ ਆ, ਜਿਹੜਾ ਸਾਹ ਲੈਣ ਵਾਸਤੇ ਚੰਗਾ।
ਏਅਰ ਕੁਆਲਿਟੀ ਇੰਡੈਕਸ, ਹੂੰ ਉਹ ਵੀ ਜੰਗਲ ਏਰੀਆ ਤਾਂ ਬਚਾ ਹੋਇਆ ਹੈ।
ਬਲ ਸਾਹਿਬ, ਪੰਜਾਹ ਤੱਕ ਹੀ ਚੰਗਾ। ਹਾਂ, ਪੰਜਾਹ ਤੱਕ ਚੰਗਾ ਵਾ। ਉਚਾਈ, ਜਿੰਨੀ ਉਚਾਈ ਦੇ ਵਿੱਚ ਏਰੀਆ ਹੋਊਗਾ, ਉਨਾ ਉਹਦੇ ਉੱਤੇ ਪ੍ਰਭਾਵ ਘੱਟ ਪੈਂਦਾ ਵਾ।
ਬਿਲਕੁਲ ਜੀ।
ਦੇਖੋ, ਸਿਰਫ ਉਹ ਏਰੀਆ ਬਚਿਆ ਵਾ ਤੇ ਬਾਕੀ ਏਰੀਏ ਤਾਂ ਜ਼ਿਆਦਾ ਪੋਲਿਊਸ਼ਨ। ਦੇਖੋ, ਆਪਣੇ ਲੁਧਿਆਣੇ ਤੋਂ ਲੈ ਕੇ ਜਿੰਨਾ ਏਰੀਆ ਦਿੱਲੀ ਤੱਕ ਦਾ ਬਚਦਾ ਵਾ, ਦੇਖੋ ਟੈਂਪਰੇਚਰ ਵੀ ਵੱਧਦਾ ਇੱਥੇ ਇਹ ਏਰੀਏ ਦੇ ਵਿੱਚ, ਦੇਖੋ, ਤੇ ਉੱਤੋਂ ਦੀ ਪੋਲਿਊਸ਼ਨ ਵੀ ਜ਼ਿਆਦਾ ਵਾ।
ਇੰਡਸਟਰੀ ਵੀ ਆ, ਗੱਡੀਆਂ ਮੋਟਰਾਂ ਦਾ ਪ੍ਰਦੂਸ਼ਣ, ਬਹੁਤ ਕੁਝ ਹੈ ਜੀ।
ਦੇਖੋ ਬਲ ਸਾਹਿਬ, ਇਹਦੇ ਵਿੱਚ ਮੇਨ ਕਾਰਨ ਗੱਡੀਆਂ ਮੋਟਰਾਂ ਦਾ ਤਾਂ ਜੇ ਤੁਸੀਂ ਰਿਸਰਚ ਪੜ੍ਹੋਗੇ ਤਾਂ ਸਿਰਫ ਪੱਚੀ ਪਰਸੈਂਟ ਆ ਗੱਡੀਆਂ ਮੋਟਰਾਂ ਦਾ।
ਬਿਲਕੁਲ। ਹੂੰ
ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਬੜਾ ਰੌਲਾ ਪਾਇਆ ਜਾਂਦਾ ਜੀ, ਪਰਾਲੀ ਨੂੰ ਅੱਗ ਲਾਈ, ਜੇ ਕੀਤਾ ਉਹ ਕੀਤਾ, ਉਹ ਸਿਰਫ ਦਸ ਪਰਸੈਂਟ ਆ।
ਹੂੰ
ਤੇ ਬਾਕੀ ਜਿਹੜਾ ਪੋਲਿਊਸ਼ਨ ਬਚਦਾ ਵਾ, ਉਹ ਸਿਰਫ ਫੈਕਟਰੀਆਂ ਦਾ ਵਾ, ਜਿਹੜਾ ਗੰਧਲਾ ਜਿਹੜਾ ਧੂੰਆਂ ਉਹਦੇ ਨਾਲ ਛੱਡਿਆ ਜਾਂਦਾ ਫੈਕਟਰੀਆਂ ਦੁਆਰਾ।
ਹੂੰ ਹੂੰ
ਬਾਕੀ ਸਾਰੇ ਦਾ ਸਾਰਾ ਇਹਨਾਂ ਦਾ ਵਾ। ਇਹ ਜਿਹੜੀ ਮਤਲਬ ਜਿਹੜਾ ਇਹ ਟੈਕਸ ਦਿੰਦੇ ਨੇ ਜਾਂ ਸਰਕਾਰਾਂ ਨਾਲ ਇਹਨਾਂ ਦਾ ਤਾਲਮੇਲ ਆ, ਕੀ ਸਿਸਟਮ ਆ, ਉਹਦਾ ਤਾਂ ਪਤਾ ਨਹੀਂ, ਪਰ ਇਹਨਾਂ ਦੇ ਉੱਤੇ ਜਿਹੜੇ ਜਿਹੜੇ ਕਹਿੰਦੇ ਹੁੰਦੇ ਆ ਨਾ, ਇੱਕ ਟੈਕਨੋਲੋਜੀ ਆ ਅਮਰੀਕਾ ਕੈਨੇਡਾ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਲੱਗੀ ਹੋਈ ਆ, ਉਹ ਸੈਂਸ ਕਰਦੇ ਨੇ ਵੀ ਇਹ ਕਿੰਨਾ ਪੋਲਿਊਸ਼ਨ ਹਵਾ ਦੇ ਵਿੱਚ ਛੱਡਿਆ ਜਾ ਰਿਹਾ, ਉਹਦੀ ਕੁਆਲਿਟੀ ਕਿੱਦਾਂ ਦੀ ਆ, ਜਿਹੜਾ ਹਵਾ ਦੇ ਵਿੱਚ ਜਾ ਰਿਹਾ ਪੋਲਿਊਸ਼ਨ ਉਹਦੀ ਕੁਆਲਿਟੀ ਕਿੱਦਾਂ ਦੀ ਆ।
ਹੂੰ ਬਿਲਕੁਲ
ਪਰ ਆਪਣੇ ਇੱਦਾਂ ਦਾ ਕੋਈ ਸਿਸਟਮ ਨਹੀਂ ਲੱਗਿਆ ਕਿਸੇ ਕੋਲੇ ਵੀ ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਅਸੀਂ ਛੱਡ ਰਹੇ ਹਾਂ ਉਹ ਕਿੰਨਾ ਗੰਦਾ ਵਾ, ਕਿੰਨਾ ਹਵਾ ਨੂੰ ਖਰਾਬ ਕਰ ਸਕਦਾ। ਇਹੀ ਜਿਹੜਾ ਅਸਰ ਦਿੱਲੀ ਦੇ ਵਿੱਚ ਹੋਇਆ ਵਾ। ਦਿੱਲੀ ਦੇ ਵਿੱਚ ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਜਿਹੜਾ ਧੂੰਆਂ ਜਿਹੜਾ ਛੱਡਿਆ ਜਾਂਦਾ ਵਾ, ਉਹ ਇੰਨਾ ਜ਼ਿਆਦਾ ਗੰਦਾ ਵਾ, ਇੰਨੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਨ ਵਾਲਾ ਵਾ, ਉੱਥੋਂ ਦੇ ਲੋਕਾਂ ਦੀ ਸਾਹ ਲੈਣ ਦੀ ਜਿਹੜੀ ਪ੍ਰੋਬਲਮ ਵਧਾ ਰਿਹਾ। ਬਲਸਾ ਮੈਂ ਤੁਹਾਨੂੰ ਦੱਸਾਂ, ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਪੰਚਕੂਲਾ ਵਿੱਚ ਲੋਕ ਦਿੱਲੀ ਤੋਂ ਆਪਣੇ ਆ ਮਤਲਬ ਜਿਹੜੇ ਮਾਲਕ ਨੇ, ਮੈਂ ਉਹਨਾਂ ਦੀ ਗੱਲ ਦੱਸਦਾ, ਜਿਹੜੇ ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਨੇ, ਉਹ ਲੋਕ ਆਪਣੇ ਉੱਥੋਂ ਘਰ ਵੇਚ-ਵੇਚ ਕੇ ਇੱਥੇ ਆ ਰਹੇ ਨੇ ਚੰਡੀਗੜ੍ਹ, ਚੰਡੀਗੜ੍ਹ ਆ ਰਹੇ ਨੇ, ਮੋਹਾਲੀ ਆ ਰਹੇ ਨੇ, ਪੰਚਕੂਲਾ ਆ ਰਹੇ ਨੇ।
ਬਿਲਕੁਲ। ਹੂੰ ਹੂੰ
ਉਹ ਕਿਉਂ ਛੱਡ ਕੇ ਆ ਰਹੇ ਨੇ? ਉਹ ਕਹਿੰਦੇ ਉੱਥੇ ਸਾਨੂੰ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਆ, ਉੱਥੇ ਅਸੀਂ ਸੇਫ ਨਹੀਂ, ਸਾਡੇ ਬੱਚੇ ਸੇਫ ਨਹੀਂ, ਸਾਡੇ ਮਾਂ ਪਿਓ ਸੇਫ ਨਹੀਂ। ਜੀ
ਬਿਲਕੁਲ। ਸੋ ਜੇ ਗੱਲ ਕੀਤੀ ਜਾਵੇ ਪਰ ਚੰਡੀਗੜ੍ਹ ਵੀ ਕਿੰਨਾ ਕੁ ਪ੍ਰਦੂਸ਼ਣ ਜਿਹੜਾ ਕੰਟਰੋਲ ਆ, ਆਪਾਂ ਹਾਂ ਹਰਿਆ ਭਰਿਆ ਸ਼ਹਿਰ ਆ, ਦਰਖਤ ਨੇ, ਪਰ ਫਿਰ ਵੀ ਜਿਹੜਾ ਤੁਸੀਂ ਪੰਜਾਹ ਦੀ ਗੱਲ ਕਰੀ ਆ, ਉੱਥੇ ਤੱਕ ਬੜਾ ਮੁਸ਼ਕਿਲ ਨਾਲ ਆ। ਲੋਕਡਾਊਨ ਦੀ ਤੁਸੀਂ ਗੱਲ ਕੀਤੀ ਆ, ਰੀਸੈਟ ਕੁਦਰਤ ਨੇ ਆਪਣੇ ਆਪ ਨੂੰ ਕੀਤਾ ਸੀ, ਆਸਮਾਨ ਇੰਨਾ ਸਾਫ਼ ਹੋ ਚੁੱਕਿਆ ਸੀ, ਬੱਦਲ ਇੰਨੇ ਇੰਝ ਲੱਗ ਰਿਹਾ ਸੀ ਕਿ ਅਸੀਂ ਵਿਦੇਸ਼ ਵਿੱਚ ਰਹਿ ਰਹੇ ਹਾਂ, ਇਹ ਪੰਜਾਬ ਹੀ ਆ, ਇਹ ਭਾਰਤੀ ਆ, ਪਰ ਉਸ ਵੇਲੇ ਵਿਦੇਸ਼ ਵਾਲਾ ਸਾਨੂੰ ਜਿਹੜਾ ਮਹਿਸੂਸ ਹੋ ਰਿਹਾ ਸੀ। ਪ੍ਰਦੂਸ਼ਣ ਦੇ ਵਿੱਚ ਵੱਡਾ ਕਾਰਨ ਜੇ ਮਿੱਟੀ ਦੀ ਗੱਲ ਕੀਤੀ ਜਾਵੇ, ਧਰਤੀ ਦੇ ਪ੍ਰਦੂਸ਼ਣ, ਹਵਾ ਦਾ ਪ੍ਰਦੂਸ਼ਣ, ਪਾਣੀ ਦਾ ਪ੍ਰਦੂਸ਼ਣ, ਤੇ ਇਹ ਤਿੰਨ ਵੱਡੇ ਪ੍ਰਦੂਸ਼ਣ ਨੇ ਜਿਨ੍ਹਾਂ ਦੇ ਉੱਪਰ ਕੰਟਰੋਲ ਹੋਣਾ ਬਹੁਤ ਜ਼ਰੂਰੀ ਆ। ਜੇ ਕੰਟਰੋਲ ਨਹੀਂ ਹੋ ਰਿਹਾ, ਜੇ ਮੈਂ ਸਿੱਧੇ ਤੌਰ ਤੇ ਅੱਜ ਗੱਲ ਕਰਾਂ ਤਾਂ ਕੈਂਸਰ ਕਿਹਦੀ ਦੇਣ ਹੈ? ਕੈਂਸਰ ਦੇਣ ਕਿਹੜੀ ਚੀਜ਼ ਦੀ ਹੈ? ਇਹਦੀ ਪ੍ਰਦੂਸ਼ਣ ਦੀ ਹੀ ਦੇਣ ਹੈ। ਕੈਂਸਰ ਵਾਸਤੇ ਜਿੱਥੇ ਡਾਈਟ, ਜਿਹੜੇ ਸਾਡਾ ਡੱਬਿਆਂ ਵਾਲਾ ਭੋਜਨ ਹੋ ਗਿਆ, ਉੱਥੇ ਜਦੋਂ ਵਾਤਾਵਰਨ ਸਾਫ਼ ਨਹੀਂ, ਕੁਦਰਤ ਤੋਂ ਅਸੀਂ ਜਦੋਂ ਦੂਰ ਹੋ ਗਏ, ਜਿੰਨਾ ਅਸੀਂ ਕੁਦਰਤ ਤੋਂ ਦੂਰ ਹੋਵਾਂਗੇ ਉਨਾ ਹੀ ਬਰਬਾਦੀ ਵੱਲ ਆਪਣੇ ਆਪ ਨੂੰ ਲੈ। ਸਾਨੂੰ ਤਾਂ ਲੱਗ ਰਿਹਾ ਸੀ ਵਿਕਸਿਤ ਦੇਸ਼ ਵੱਲ, ਅਸੀਂ ਵਿਕਾਸ ਵੱਲ ਵਧ ਰਹੇ ਹਾਂ, ਪਰ ਅਸੀਂ ਵਿਕਾਸ ਨਹੀਂ ਕਰ ਰਹੇ, ਵਿਨਾਸ਼ ਕਰ ਰਹੇ ਹਾਂ। ਵਿਕਾਸ ਦੇ ਨਾਂ ਦੇ ਉੱਪਰ ਇੱਕ ਪ੍ਰੋਸੈਸ ਹੁੰਦਾ, ਇੱਕ ਲੈਵਲ ਹੁੰਦਾ, ਤੁਸੀਂ ਇੰਨੇ ਪੈਮਾਨੇ ਦੇ ਉੱਪਰ, ਜਿਵੇਂ ਦਿਓਲ ਸਾਹਿਬ ਨੇ ਕਿਹਾ ਕਿ ਇਹ ਚੀਜ਼ ਨੂੰ ਕਰ ਸਕਦੇ ਹੋ, ਪਰ ਜਦੋਂ ਉਸ ਦੇ ਉੱਪਰ ਜਾਓਗੇ ਜਿੱਥੇ ਕੋਈ ਤੁਹਾਨੂੰ ਰੋਕ ਟੋਕ ਨਹੀਂ, ਤੁਹਾਨੂੰ ਕਲੀਨ ਚਿੱਟਾਂ ਮਿਲ ਜਾਂਦੀਆਂ ਨੇ, ਤੁਹਾਨੂੰ ਸਰਟੀਫਿਕੇਟ ਮਿਲ ਜਾਂਦੇ ਨੇ, ਫਿਰ ਉੱਥੇ ਤੁਸੀਂ ਕੀ ਕਰ ਸਕਦੇ ਹੋ? ਜਦੋਂ ਡਿਪਾਰਟਮੈਂਟ ਹੀ ਤੁਹਾਨੂੰ ਕਲੀਅਰੈਂਸ ਦੇ ਦਿੰਦਾ, ਕੋਈ ਗੱਲ ਨਹੀਂ ਚਲੋ ਜੀ, ਕਿਉਂਕਿ ਪੈਸੇ ਦੇ ਨਾਲ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਬੜਾ ਕੁਝ ਹੁੰਦਾ, ਪਰ ਇਮਾਨ, ਨੈਤਿਕ ਕਦਰਾਂ ਕੀਮਤਾਂ ਵੀ ਕੁਛ ਮਾਇਨੇ ਰਖਾਉਂਦੀਆਂ ਨੇ। ਕੁਦਰਤ ਦੇ ਨਾਲ ਇਨਸਾਫ ਕਰੋ। ਜੇ ਕੁਦਰਤ ਦੇ ਨਾਲ ਇਨਸਾਫ ਨਹੀਂ ਹੁੰਦਾ, ਕੁਦਰਤ ਦੇ ਨਾਲ ਅਸੀਂ ਛੇੜਖਾਨੀ ਕਰਦੇ ਹਾਂ, ਭੁਗਤਣਾ ਸਾਨੂੰ ਹੀ ਪੈਂਦਾ, ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਪੈਂਦਾ। ਸਾਡਾ ਤਾਂ ਮਾਨਵਤਾ ਦਾ ਪਿਆਰ ਹੈ, ਸਾਡਾ ਤਾਂ ਸੰਦੇਸ਼ ਹੈ। ਅਸੀਂ ਤਾਂ ਹਰ ਰੋਜ਼ ਅਰਦਾਸ ਦੇ ਵਿੱਚ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦਾ ਭਲਾ ਸੀ, ਸਾਨੂੰ ਦੂਜਿਆਂ ਦਾ ਠੇਕਾ ਨਹੀਂ, ਉਹਨਾਂ ਦੀ ਸੋਚ ਕਿਹੋ ਜਿਹੀ ਆ, ਮਾਨਸਿਕਤਾ ਕਿਹੋ ਜਿਹੀ ਆ, ਉਹ ਪਤਾ ਨਹੀਂ ਰੱਬ ਜਾਣੇ, ਬਦਲੇ ਨਾ ਬਦਲੇ, ਪਰ ਸ਼ੁਰੂਆਤ ਅਸੀਂ ਆਪਣੇ ਆਪ ਤੋਂ ਕਰੀਏ, ਆਪਣੇ ਘਰ ਤੋਂ ਕਰੀਏ। ਘਰ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾਈਏ, ਵੱਧ ਤੋਂ ਵੱਧ ਪਲਾਸਟਿਕ ਦੀ ਜਿਹੜੀ ਵਰਤੋਂ ਹੈ ਉਹਨੂੰ ਬੜਾ ਘਟਾਈਏ, ਤੇ ਹਵਾ ਨੂੰ ਜਿਹੜਾ ਸਾਫ਼ ਸੁਥਰਾ ਰੱਖਣ ਦੇ ਲਈ ਅਸੀਂ ਆਪਣਾ ਯੋਗਦਾਨ ਕੀ ਦੇ ਰਹੇ ਹਾਂ? ਅਸੀਂ ਯੋਗਦਾਨ ਇਹੀ ਦੇ ਸਕਦੇ ਹਾਂ, ਨੇੜੇ ਤੇੜੇ ਅਸੀਂ ਆਪਣਾ ਸਾਈਕਲ ਦੇ ਉੱਪਰ ਜਿਹੜਾ ਉਹ ਜਾਈਏ, ਇਹ ਸਭ ਤੋਂ ਵੱਡਾ ਯੋਗਦਾਨ ਆਪਣੇ ਆਪ ਦੇ ਵਿੱਚ ਹੋ ਸਕਦਾ ਹੈ। ਜੀ।
ਦੇਖੋ ਬਲ ਸਾਹਿਬ, ਇਹ ਜਿਹੜੀ ਹਵਾ ਜਦੋਂ ਜ਼ਿਆਦਾ ਖਰਾਬ ਹੋ ਜਾਂਦੀ ਹੈ ਨਾ, ਜਿਹੜੀ ਜਗ੍ਹਾ 'ਤੇ ਵੀ ਅੱਜ ਤੱਕ ਵੀ ਜਿਹੜੀ ਜਗ੍ਹਾ 'ਤੇ ਜ਼ਿਆਦਾ ਹਵਾ ਖਰਾਬ ਹੋਈ ਆ, ਤੇ ਹਵਾ ਜਦੋਂ ਉੱਪਰ ਚਲੀ ਜਾਂਦੀ ਆ, ਬੱਦਲ ਰਾਹੀਂ ਵਰਖਾ ਹੁੰਦੀ ਆ, ਤੇ ਉਹ ਵਰਖਾ ਜਿਹੜੀ ਆ ਉਹ ਤੇਜ਼ਾਬੀ ਹੁੰਦੀ ਆ ਬਲ ਸਾਹਿਬ, ਕਿਉਂਕਿ ਕੁਦਰਤ ਨੇ ਆਪਣਾ ਇੱਕ ਸਿਸਟਮ ਬਣਾਇਆ ਹੋਇਆ ਵਾ, ਉਹ ਸਿਸਟਮ ਦੇ ਹਿਸਾਬ ਨਾਲ ਹੀ ਚੱਲਦਾ।
ਹੂੰ ਬਿਲਕੁਲ। ਹੂੰ
ਜਦੋਂ ਤੇਜ਼ਾਬੀ ਵਰਖਾ ਹੋ ਗਈ, ਇੱਕ ਗੱਲ ਧਿਆ ਸਾਰੇ ਧਿਆਨ ਨਾਲ ਸੁਣ ਲੈਣ, ਇੱਕ ਵਾਰੀ ਜਦੋਂ ਤੇਜ਼ਾਬੀ ਵਰਖਾ ਹੋ ਗਈ, ਉਹ ਤੋਂ ਬਾਅਦ ਕਈ ਸਾਲ ਉਸ ਜਗ੍ਹਾ ਦੇ ਉੱਤੇ ਨਾ ਤਾਂ ਕੋਈ ਪੌਦਾ ਹੋਣਾ ਵਾ, ਨਾ ਕੋਈ ਨਾ ਕੋਈ ਚੀਜ਼ ਤੁਸੀਂ ਉਗਾ ਸਕਦੇ ਹੋ, ਨਾ ਕੁਛ ਉਹ ਕਰ ਸਕਦੇ ਹੋ, ਬੰਜਰ ਜ਼ਮੀਨ ਹੋ ਜਾਣੀ ਆ, ਤੇ ਉਹਦੇ ਜਿਹੜੇ ਜ਼ਿੰਮੇਵਾਰ ਆ ਉਹ ਤੁਸੀਂ ਸਾਰੇ ਆਪ ਹੋਵੋਗੇ।
ਬਿਲਕੁਲ ਬੰਜਰ ਹੋ ਜਾਂਦੀ ਆ। ਹੂੰ ਜੀ ਬਿਲਕੁਲ। ਸੋ ਆਓ ਸੰਕਲਪ ਲਈਏ ਗੁਰੂ ਪਿਆਰਿਓ, ਪਿਆਰੇ ਦਰਸ਼ਕੋ, ਇਹ ਸੰਕਲਪ ਲਈਏ, ਆਪਣੇ ਬੱਚਿਆਂ ਨੂੰ ਸਮਝਾਈਏ, ਆਪ ਸਮਝੀਏ। ਇਹ ਲੜਾਈ ਜਿਹੜੀ ਆਪਣੇ ਘਰ ਤੋਂ, ਆਪਣੇ ਆਪ ਤੋਂ ਸ਼ੁਰੂਆਤ ਸਾਨੂੰ ਕਰਨੀ ਪਵੇਗੀ। ਸੋ ਇਸ ਚੀਜ਼ ਨੂੰ ਧਿਆਨ ਰੱਖਦੇ ਹੋਏ ਵਾਤਾਵਰਨ, ਅਸੀਂ ਤਾਂ ਹੀ ਗੁਰੂ ਦੇ ਸਿੱਖ ਹੋ ਸਕਦੇ ਹਾਂ ਕਿਉਂਕਿ ਪਵਨ ਗੁਰੂ, ਗੁਰੂ ਦਾ ਦਰਜਾ ਸੀ, ਗੁਰੂ ਦਾ ਸਤਿਕਾਰ ਤਾਂ ਕੀ ਕਰਨਾ, ਅਸੀਂ ਗੁਰੂ ਨੂੰ ਹੀ ਗੰਦਲਾ ਕਰ ਛੱਡਿਆ। ਸੋ ਇਹ ਬਹੁਤ ਵੱਡਾ ਇੱਕ ਮੈਸੇਜ ਆ, ਚੁਣੌਤੀ ਆ ਆਪਣੇ ਆਪ ਦੇ ਵਿੱਚ। ਉਹ ਵਿਚਾਰੇ ਜਿਹੜੇ ਸਾਹ ਲੈਣ ਦੇ ਵਿੱਚ ਤਕਲੀਫ ਆ, ਕੀ ਹੋ ਜਾਊਗਾ ਜੇ ਨਹੀਂ ਪਟਾਕੇ ਚਲਾਵਾਂਗੇ? ਦੀਵਾਲੀ ਦੇ ਉੱਪਰ ਪਟਾਕੇ ਚਲਾ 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 ਕੇ ਇੰਨਾ ਬੇਵਸ ਉਹ ਵਿਚਾਰੇ ਜਿਹਨੇ ਸਾਲ ਦੋ ਸਾਲ ਕੱਢਣਾ ਸੀ, ਉਹਨੂੰ ਤੁਸੀਂ ਸਾਹ ਲੈਣ ਜੋਗਾ ਨਹੀਂ ਛੱਡਿਆ। ਕੀ ਹੋ ਜਾਊਗਾ ਜੇ ਅਸੀਂ ਪਟਾਕੇ ਨਹੀਂ ਚਲਾਵਾਂਗੇ? ਗ੍ਰੀਨ ਦੀਵਾਲੀ 'ਚ ਗ੍ਰੀਨ ਪਟਾਕੇ, ਇਹ ਕੋਈ ਟੈਸਟ ਕਰਕੇ ਆਇਆ ਦਿਓਲ ਸਾਹਿਬ? ਭਾਵੇਂ ਸਤਿਕਾਰਯੋਗ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਗ੍ਰੀਨ ਦੀਵਾਲੀ ਮਨਾ ਲਓ ਜੀ, ਪਰ ਕੋਈ ਟੈਸਟ ਕਰਕੇ ਆਇਆ ਕੱਲੇ ਕੱਲੇ ਜਿਹਨੇ ਵੇਚੇ, ਸੇਲ ਕਰੀ, ਕੱਲੇ ਕੱਲੀ ਚੀਜ਼ ਦੀ ਕਿਸੇ ਨੇ ਛਾਣਬੀਨ ਕਰੀ ਕਿ ਇਹ ਵਾਕਿਆ ਹੀ ਗ੍ਰੀਨ ਹੈ?
ਦੇਖੋ ਬਾਲ ਸਾਹਿਬ, ਜਿਹੜੀ ਗ੍ਰੀਨ ਪਟਾਕਿਆਂ ਦੀ ਗੱਲ ਚੱਲਦੀ ਆ, ਗ੍ਰੀਨ ਪਟਾਕੇ ਕਹਿਣ ਨੂੰ ਤਾਂ ਬਹੁਤ ਕੁਝ ਕਹੀ ਜਾ ਸਕਦੇ ਆ। ਦੇਖੋ, ਇੱਕ ਕੰਪਨੀ ਨੂੰ ਲਾਇਸੈਂਸ ਮਿਲ ਗਿਆ ਵੀ ਗ੍ਰੀਨ ਪਟਾਕਿਆਂ ਦਾ ਲਾਇਸੈਂਸ ਤੁਹਾਡੇ ਕੋਲ ਆ, ਉਹਦੇ ਵਿੱਚ ਉਹ ਕੀ ਵੇਚੇ ਕੀ ਨਾ ਵੇਚੇ ਉਹ ਉਹਨਾਂ 'ਤੇ ਡਿਪੈਂਡ ਕਰਦਾ।
ਹੂੰ
ਜੇ ਤੁਸੀਂ ਇਹਨੂੰ ਤੁਸੀਂ ਕਹਿ ਹੀ ਦਿਓ ਵੀ ਅਸੀਂ ਨਹੀਂ ਪਟਾਕੇ ਚਲਾਉਣੇ, ਜਾਂ ਇੱਕ ਸਾਲ ਦੋ ਸਾਲ ਜੇ ਤੁਸੀਂ ਪਟਾਕੇ ਨਹੀਂ ਚਲਾਓਗੇ ਸਾਰੇ ਪਾਸੇ, ਬਾਲ ਸਾਹਿਬ ਮੈਨੂੰ ਨਹੀਂ ਲੱਗਦਾ ਕਾਫੀ ਲੈਵਲ ਜਿਹੜਾ ਉਹ ਥੱਲੇ ਜਾਊਗਾ।
ਹੂੰ ਬਿਲਕੁਲ। ਸੋ ਸਰਕਾਰਾਂ ਨੂੰ ਵੀ ਸਖਤੀ ਚਾਹੀਦੀ ਹੈ ਤੇ ਸਾਨੂੰ ਵੀ ਇੱਕ ਮੂਵਮੈਂਟ, ਇੱਕ ਅੰਦੋਲਨ ਖੜਾ ਕਰਨਾ ਚਾਹੀਦਾ ਕਿ ਇਹਨਾਂ ਚੀਜ਼ਾਂ ਦੇ ਉੱਪਰ ਜਿਹੜਾ ਬੈਨ ਹੋਣਾ ਚਾਹੀਦਾ, ਤਾਂ ਜੋ ਅਸੀਂ ਆਪਣਾ ਵਾਤਾਵਰਨ ਬਚਾ ਰੱਖੀਏ। ਕਿਉਂ ਸਾਡੇ ਬਜ਼ੁਰਗਾਂ ਨੇ ਕਿਹਾ ਸਾਡੇ ਤਿਉਹਾਰ ਨਹੀਂ ਮਨਾਏ? ਉਹਨਾਂ ਦੇ ਸਮੇਂ ਕੀ ਪਟਾਕੇ ਹੀ ਚੱਲਦੇ ਹੁੰਦੇ ਸੀ? ਖੁਸ਼ੀ ਪ੍ਰਗਟਾਵਾ ਕਰਨਾ, ਪਟਾਕਾ ਇੱਕ ਸਾਧਨ ਬਣਾ ਲਿਆ, ਇਹ ਤਾਂ ਕੋਈ ਉਹ ਖੁਸ਼ੀ ਦਾ ਸਾਧਨ ਨਹੀਂ। ਸਾਡੇ ਬਜ਼ੁਰਗਾਂ ਨੇ ਵੀ ਤਾਂ ਤਿਉਹਾਰ ਮਨਾਏ ਨੇ। ਸੋ ਸਮਝਣ ਦੀ ਲੋੜ ਹੈ ਪਿਆਰੇ ਦਰਸ਼ਕੋ, ਸਮਝੀਏ ਵਿਨਾਸ਼ ਦੇ ਵੱਲ ਅਸੀਂ ਵੱਧ ਰਹੇ ਹਾਂ ਦਿਨ ਪ੍ਰਤੀ ਦਿਨ, ਬਚੀਏ, ਅਵੇਅਰਨੈਸ ਜਿਹੜੀ ਉਹ ਫੈਲਾਈਏ। ਆਓ ਜੀ, ਇਸ ਸੰਕਲਪ ਨੂੰ ਲੈਂਦੇ ਹੋਏ ਘੱਟੋ ਘੱਟ ਆਪਣੇ ਆਪ ਸ਼ੁਰੂਆਤ ਕਰੀਏ। ਪੇੜ, ਦਰਖਤ, ਸੜਕਾਂ ਸਾਡੀ ਚਮਕੌਰ ਸਾਹਿਬ ਮੋਰਿੰਡਾ ਸੜਕ ਮੈਂ ਦੇਖੀ ਇੰਨਾ ਦਰਖਤ ਹੁੰਦਾ ਸੀ, ਉਹ ਵੱਢਤੀ। ਹੁਣ ਪਟਿਆਲੇ ਵਾਲੀ ਸੜਕ ਬਣ ਰਹੀ ਹੈ ਮੋਰਿੰਡੇ ਤੋਂ, ਉਹ ਵੀ ਜਿਹੜੀ ਦਰਖਤ ਸਾਰੇ ਵੱਢਤੇ, ਲਗਾਏ ਕੱਟ ਜਾਂਦੇ ਨੇ। ਵਾਢਾ ਜਿਹੜਾ ਚੰਡੀਗੜ੍ਹ ਦੀ ਇੱਕ ਖਾਸੀਅਤ ਹੈ ਜੀ, ਚੰਡੀਗੜ੍ਹ ਦੇ ਵਿੱਚ ਇੱਕ ਦਰਖਤ ਪੱਟਣ ਦੀ ਵੀ ਇਜਾਜ਼ਤ ਲੈਣੀ ਪੈਂਦੀ ਹੈ। ਸੋ ਤਾਂ ਕਰਕੇ ਚੰਡੀਗੜ੍ਹ ਬਚਿਆ ਹੋਇਆ ਔਰ ਇਹ ਵੈਦਰ ਵਧੀਆ, ਪਰ ਟ੍ਰੈਫਿਕ ਉਨੀ ਹੈ, ਪੋਲਿਊਸ਼ਨ ਉਨਾ, ਪਰ ਫਿਰ ਵੀ ਇੱਕ ਦੇਖੋ ਸਰਕਾਰ ਦਾ ਸਿਸਟਮ। ਹਿਮਾਚਲ ਵਗ ਜਾਓ ਜੀ, ਹਿਮਾਚਲ ਦੇ ਵਿੱਚ ਵੀ ਇਹ ਸਿਸਟਮ ਹੈ ਕਿ ਤੁਸੀਂ ਦਰਖਤ ਨਹੀਂ ਪੱਟ ਸਕਦੇ। ਤਾਂ ਇੱਥੇ ਦਾ ਸਰਕਾਰ ਜਿਹੜਾ ਸਿਸਟਮ ਹੈ ਉਹ ਬਹੁਤ ਗੁੰਝਲਦਾਰ ਹੈ। ਸੋ ਬਹੁਤ ਚੀਜ਼ਾਂ ਨੇ ਤੇ ਬਚਾਅ ਕਰੀਏ ਅਸੀਂ ਵੱਧ ਤੋਂ ਵੱਧ। ਜਿਹੜਾ ਦਰਖਤ ਦਸ ਸਾਲ ਦੇ ਵਿੱਚ ਵੱਡਾ ਹੋਇਆ, ਵਧਿਆ, ਉਹਨੂੰ ਅਸੀਂ ਮਿੰਟਾਂ 'ਚ ਕੱਟ ਦਿੰਦੇ ਹਾਂ। ਸੋ ਤਰੀਕੇ ਹੋਰ ਬਹੁਤ ਕੁਝ ਹੁੰਦੇ ਨੇ ਦਰਖਤਾਂ ਦੇ। ਵੱਧ ਤੋਂ ਵੱਧ ਅਸੀਂ ਇਹੀ ਕਰ ਸਕਦੇ ਹਾਂ, ਆਪਣੇ ਵਾਢੇ ਤੇ, ਆਪਣੇ ਮਾਂ-ਬਾਪ ਦੇ ਵਾਢੇ ਤੇ, ਆਪਣੇ ਬੱਚਿਆਂ ਦੇ ਵਾਢਿਆਂ ਤੇ ਵੱਧ ਤੋਂ ਵੱਧ ਜਿਹੜਾ ਦਰਖਤ ਲਾਈਏ ਹੀ ਨਾ, ਦਰਖਤ ਦੀ ਕੇਅਰ ਵੀ ਕਰੀਏ। ਪੰਜ ਤੋਂ ਦਸ ਸਾਲ, ਹੁਣ ਤਾਂ ਹਾਈਬ੍ਰਿਡ ਹੈ ਵੈਸੇ, ਪਰ ਵਧੀਆ ਦਰਖਤ ਨੂੰ ਪੰਜ ਸਾਲ ਘੱਟੋ ਘੱਟ ਲੱਗ ਜਾਂਦੇ ਨੇ, ਸਾਲ ਦੋ ਸਾਲ 'ਚ ਵੀ ਦਰਖਤ ਹੋ ਜਾਂਦਾ। ਉਹ ਦਰਖਤਾਂ ਨੂੰ ਅੱਗੇ ਲੈ ਕੇ ਜਾਈਏ, ਉਹਨਾਂ ਨੂੰ ਗੋਦ ਲਈਏ, ਦਰਖਤਾਂ ਨੂੰ ਸਾਂਭ ਸੰਭਾਲ ਕਰੀਏ ਕਿ ਜਿਹਦਾ ਦਿਲ ਕਰੇ ਆਓ ਜੀ ਪੱਟ ਦਿੰਦੇ ਆ, ਨਹੀਂ ਪੱਟ ਦਿੰਦੇ। ਸੋ ਇਹ ਚੀਜ਼ਾਂ ਦੇ ਨਾਲ ਚੱਲੀਏ ਜੀ। ਧੰਨਵਾਦ, ਜੁੜੇ ਰਹੋ, ਹਵਾ ਬਚਾਓ, ਆਪਣੇ ਆਪ ਨੂੰ ਬਚਾਓ। ਸਤਿ ਸ਼੍ਰੀ ਅਕਾਲ।